ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਭੰਗਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੂਤ ਪਿੰਡ ਵੀ ਬਿਲਕੁਲ ਨਜ਼ਦੀਕ ਆ। ਸੋ ਜਿਹੜੀ ਸੜਕ ਦੋਸਤੋ ਪੱਟੀ ਮੋੜ ਤੋਂ ਪਹਿਲਾਂ ਚੀਮਾ ਬਰਵਾਲਾ ਤੇ ਦੁੱਬਲੀ ਤੋਂ ਹੁੰਦੀ ਹੋਈ ਬਿਲਕੁਲ ਕੋਟ ਬੁੱਢਾ ਤੇ ਇਹ ਅੱਗੇ ਤੂਤ ਭੰਗਾਲੇ ਨੂੰ ਆ ਜਾਂਦੀ ਹੈ ਤੇ ਅੱਗੇ ਖੇਮਕਰਨ ਨੂੰ ਸੜਕ ਜਾਂਦੀ ਹੈ। ਹੀਰੇ ਵੀਰ ਦੇ ਘਰ ਆਏ ਆ ਦੋਸਤੋ ਭੰਗਾਲੇ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਇਸ ਘਰੋਂ ਪਹਿਲਾਂ ਵੀ ਆਪਾਂ ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਏ ਆ, ਠੀਕ ਹੈ ਜੀ। ਜਦੋਂ ਵੀ ਕੋਈ ਪਸ਼ੂ ਤਿਆਰੀ ਤੇ ਹੁੰਦਾ, ਵੈਸੇ ਇੱਕ ਗੱਲ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਕੋਈ ਪਸ਼ੂ ਵਪਾਰ ਦਾ ਕਿੱਤਾ ਨਹੀਂਗਾ, ਘਰ ਦੇ ਪਸ਼ੂ ਹੁੰਦੇ ਆ, ਠੀਕ ਆ ਜੀ। ਜਦੋਂ ਵੀ ਕੋਈ ਪਸ਼ੂ ਤਿਆਰੀ ਵਾਲਾ ਹੁੰਦਾ ਜਾਂ ਫਿਰ ਸੋਇਆ ਸੋਇਆ ਪਸ਼ੂ, ਉਹ ਵੀਰ ਸੇਲ ਕਰ ਦਿੰਦਾ, ਠੀਕ ਆ ਜੀ। ਤੇ ਜਿਵੇਂ ਜਿਵੇਂ ਕੋਈ ਐਨੀਮਲ ਤਿਆਰੀ ਤੇ ਆਉਂਦਾ। ਅੱਜ ਤਰੀਕ ਬਾਰਾਂ ਨਵੰਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਢਾਈ ਤਿੰਨ ਵਜੇ ਦਾ ਸਮਾਂ ਹੈ। ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਵੈੜ ਆਪਾਂ ਦਿਖਾਵਾਂਗੇ, ਐਚ ਐਫ ਬਰੀਡ ਦੇ ਵਿੱਚ ਇਹ ਵੈੜ ਆ। ਸੋ ਪਿਛਲੇ ਸੂਬਿਆਂ ਦਾ ਰਿਕਾਰਡ ਵੀ ਵੀਰ ਤੋਂ ਪੁੱਛ ਲਾਂਗੇ, ਪਹਿਲੇ ਦੂਜੇ ਸੂਬੇ ਜਿੰਨੀ ਮਿਲਕਿੰਗ ਇਹਨੇ ਨਾਰਮਲ ਘਰੇ ਕਰਵਾਈ ਆ। ਤੇ ਹੁਣ ਤਕਰੀਬਨ ਵੈਸੇ ਆਪਾਂ ਤੁਹਾਨੂੰ ਗੱਭਣ ਦਿਖਾ ਦੇਣੀ ਸੀ, ਚਲੋ ਬਹੁਤ ਵਧੀਆ ਹੋ ਗਿਆ ਦੋਸਤੋ ਵੀ ਜਿਹੜੀ ਇਹ ਸੂਈ ਸਵਾਈ ਆ ਹੁਣ, ਤੇ ਮਗਰ ਫੀਮੇਲ ਕਾਫ ਆ, ਠੀਕ ਆ ਜੀ। A B C wolfs wolf ਸੀਮਨ ਦੀ ਜਿਹੜੀ ਮਗਰ ਬੱਚੀ ਆਈ ਹੈ, ਠੀਕ ਆ ਜੀ। ਤੇ ਬਹੁਤ ਵਧੀਆ ਚੰਗੇ ਸੈਕਸਡ ਸੀਮਨ ਤੋਂ ਦੋਸਤੋ ਇਹ ਗੱਭਣ ਸੀਗੀ ਤੇ ਬੱਚਾ ਬਹੁਤ ਸੋਹਣਾ ਪਾਇਆ। ਉਹ ਪੂਰੀ ਗੱਲਬਾਤ ਆਪਾਂ ਵੀਰ ਹੀਰੇ ਦੇ ਨਾਲ ਕਰ ਲਾਂਗੇ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਹੀਰੇ ਠੀਕ ਹੈ? ਠੀਕ ਠਾਕ ਵੀਰੇ?
ਵ- ਵਧੀਆ ਵਧੀਆ, ਚੜ੍ਹਦੀ ਕਲਾ।
ਤੇ ਹੁਣ ਆਪਣੇ ਕੋਲ ਕਿੰਨਵਾਂ ਸੂਆ ਸੂਈ ਹੈ ਹੀਰੇ ਵੀਰੇ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਤੀਜਾ ਸੂਆ।
ਹਾਂਜੀ।
ਤੇ ਤਕਰੀਬਨ ਕੋਈ ਘੰਟਾ ਦੋ ਘੰਟੇ ਪਹਿਲਾਂ ਸੂਈ ਆ,
ਇਹ ਨਹੀਂ, ਇਹਨੂੰ ਤਕਰੀਬਨ ਅਜੇ ਤਕਰੀਬਨ ਵੀਹ ਕੁ ਮਿੰਟ ਹੋਏ ਸਾਰੇ।
ਵੀਹ ਕੁ ਮਿੰਟ ਹੀ ਹੋਇਆ।
ਹਾਂਜੀ, ਵੀਹ ਮਿੰਟ ਹੋਏ ਸਾਰੇ।
ਠੀਕ ਆ ਜੀ।
ਹਾਂਜੀ
ਅੱਛਾ ਹੀਰੇ ਵੀਰ, ਜਿੱਦਾਂ ਹੁਣ ਮਗਰ ਵੱਛੀ ਆ ਗਈ ਹੈ, ਚੰਗੇ ਸੀਮਨ ਦੀ ਮਗਰ ਵੱਛੀ ਆ, ਤੇ ਪਿਛਲੇ ਸੂਬੇ ਪਹਿਲੇ ਸੂਬੇ ਦਾ ਕੀ ਰਿਕਾਰਡ ਰਿਹਾ, ਦੂਜੇ ਸੂਬੇ ਕਿੰਨਾ ਕੁ ਦੁੱਧ ਚਵਾ ਗਈ ਸੀ?
ਹਾਂਜੀ। ਪਹਿਲੇ ਸੂਏ ਨੇ ਸੰਧੂ ਸਾਹਿਬ ਦੁੱਧ ਦਿੱਤਾ ਜੇ ਤਕਰੀਬਨ ਛੱਬੀ ਤੋਂ ਸਤਾਈ ਲੀਟਰ, ਤੇ ਦੂਜੇ ਸੂਏ ਦੁੱਧ ਰਿਹਾ ਜੇ ਤਕਰੀਬਨ ਤੇਤੀ, ਚੌਂਤੀ, ਬੱਤੀ, ਗਰਮੀਆਂ ਹੀ ਸੂਈ ਸੀ।
ਜੀ? ਹੂੰ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ। ਤੇ ਐਰਕੀ ਤੀਜਾ ਸੂਆ, ਐਰਕੀ ਉਮੀਦ ਕਰਦੇ ਆ ਪੈਂਤੀ ਤੋਂ ਪਲੱਸ ਚੱਲੂਗੀ।
ਠੀਕ ਹੈ ਜੀ,
ਜੇ ਕੋਈ ਭੈਣ ਭਰਾ ਆਪਣਾ ਕੋਈ ਸਾਈ ਪਾਊ, ਆਪਾਂ ਚਵਾ ਵੀ ਦਵਾਂਗੇ। ਇਹ ਨਹੀਂ ਕਹਿਣ ਦੀ ਗੱਲ ਨਹੀਂ, ਜਿਹੜਾ ਚੋਇਆ ਹੋਇਆ ਦੁੱਧ ਆ ਉਹ ਕਿਹਾ ਆਪਾਂ।
ਠੀਕ ਹੈ। ਹੂੰ, ਬਿਲਕੁਲ ਬਿਲਕੁਲ
ਹਾਂਜੀ, ਕੋਈ ਥਣਾਂ ਦੇ ਵਿੱਚ ਭੋਰ ਛੱਟਾ ਵੱਧ ਘੱਟ ਹੋਵੇ, ਉਹਦੀ ਜ਼ਿੰਮੇਵਾਰੀ ਆਪਣੀ ਹੋਊਗੀ। ਹੁਣ ਸੂਪ ਹੀ ਆ, ਜੇ ਕਿਸੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ ਸਾਈ ਪਾ ਦੇ ਤੇ ਆਪਾਂ ਚਵਾ ਕੇ ਦੇ ਦਾਂਗੇ।
ਬਿਲਕੁਲ। ਹੂੰ ਹੂੰ, ਬਿਲਕੁਲ ਜੀ।
ਤੇ ਵੱਛੀ ਦਿੱਤੀ ਆ, ਤੇ ਇਹਨਾਂ ਕੇ ਵੱਛੀ ਬਹੁਤ ਵਧੀਆ ਸੀਮਨ ਦੀ ਆ।
ਹੂੰ, ਬਿਲਕੁਲ।
ਹਾਂਜੀ
ਲਓ ਦੋਸਤੋ, ਵੱਛੀ ਚੰਗੇ ਸੀਮਨ ਦੀ ਆ ਗਈ ਹੈ, ਠੀਕ ਹੈ ਜੀ।
ਤੇ ਬਾਕੀ ਵਹਿੜ ਆਪ ਵੀ ਬਹੁਤ ਖੂਬਸੂਰਤ ਆ, ਚੰਗੀ ਆ। ਇੱਕ ਵਾਰੀ ਸੂਸਵਾ ਦੇ ਵਿੱਚ ਆਇਆ ਪਸ਼ੂ, ਉਹ ਤੁਸੀਂ ਆਪ ਅੰਦਾਜ਼ਾ ਲਾ ਲਿਓ।
ਠੰਡੀ ਸੀਲ ਆ, ਇਹ ਨਹੀਂ ਕੋਈ। ਇੱਧਰ ਦੇਖੋ ਮਤਲਬ।
ਹੈ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂਜੀ।
ਤੇ ਬਾਕੀ ਮਿਲਕ ਰਿਕਾਰਡ ਤੁਹਾਨੂੰ ਦੱਸ ਹੀ ਦਿੱਤਾ, ਪਹਿਲੇ ਸੂਬੇ ਕੋਈ ਪੰਜੀ ਲੀਟਰ ਤੋਂ ਪਲੱਸ, ਦੂਜੇ ਸੂਬੇ ਕੋਈ ਬੱਤੀ, ਤੇਤੀ, ਚੌਂਤੀ ਲੀਟਰ ਤੱਕ ਦੀ ਮਿਲਕਿੰਗ ਕਰਵਾਈ ਆ। ਇਸ ਵਾਰ ਤੀਜਾ ਸੂਆ ਸੂਈ ਹੈ ਤੇ ਇਸ ਵਾਰ ਵੀ ਚੰਗੀ ਉਮੀਦ ਆਪਾਂ ਕਰ ਸਕਦੇ ਆ, ਠੀਕ ਆ ਜੀ। ਤੇ ਬਾਕੀ ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣੀ ਆ।
ਆਪਣਾ ਸੰਧੂ ਸਾਹਿਬ ਇਹ ਨਹੀਂ ਹੈ, ਆਪਣਾ ਵਪਾਰ ਦਾ ਕੰਮ ਨਹੀਂ ਹੈਗਾ, ਪਹਿਲਾਂ ਆਪਾਂ ਇਹ ਗੱਲ ਕਰ ਦਈਏ।
ਹਾਂਜੀ,
ਆਪਣੇ ਘਰ ਦੇ ਪਸ਼ੂ ਆ, ਕੋਈ ਆਪਾਂ ਖਰੀਦਿਆ ਨਹੀਂ ਆ, ਕੋਈ ਆਪਾਂ ਲਿਆਂਦਾ ਨਹੀਂ ਆ।
ਆ ਬਿਲਕੁਲ ਜੀ, ਬਿਲਕੁਲ। ਹਾਂ,
ਆਪਣਾ ਜਿਵੇਂ ਤਿਆਰ ਹੋ ਜਾਂਦੇ ਆਪਣੇ ਉਹ ਹਵੇਲੀ ਦੇ ਵਿੱਚ ਗਾਵਾਂ ਬਾਹਰ ਵੀ ਹੈਗੀਆਂ, ਬਾਹਰ ਮੱਝਾਂ ਵੀ ਵਿਖਾ ਦਿਓ ਭਾਵੇਂ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਇਸ ਤਰ੍ਹਾਂ ਵਿੱਚੋਂ ਸੇਲ ਕਰ ਦਈਦੇ, ਫੇਰ ਤਿਆਰ ਹੋ ਜਾਂਦਾ ਡੰਗਰ।
ਠੀਕ ਹੈ ਜੀ।
ਹਾਂਜੀ, ਆਪਣਾ ਨਾਲ ਡੇਅਰੀ ਦਾ ਕੰਮ ਆ, ਦੁੱਧ ਦੱਧ ਪਾਈ ਜਾਈਦਾ।
ਲਓ ਦੋਸਤੋ, ਬਿਲਕੁਲ ਬਿਲਕੁਲ। ਲਓ ਦੋਸਤੋ, ਡੇਅਰੀ ਦਾ ਵੀਰ ਹੋਣਾ ਦਾ ਜ਼ਿਆਦਾ ਖਾਸ ਤੌਰ ਤੇ ਕੰਮ ਆ।
ਹਾਂਜੀ।
ਤੇ ਵੈਸੇ ਜਦੋਂ ਮੈਂ ਪਹਿਲਾਂ ਜ਼ਿਕਰ ਕਰਤਾ, ਪਸ਼ੂ ਕੋਈ ਵੀ ਤਿਆਰੀ ਤੇ ਆਉਂਦਾ, ਸੂਣ ਦਾ ਨੇੜ ਹੁੰਦਾ ਜਾਂ ਸੂਇਆ ਸੂਇਆ ਪਸ਼ੂ, ਇਹ ਵੀਰ ਸੇਲ ਹੋਣੀ ਸੇਲ ਕਰ ਦਿੰਦੇ ਆ, ਠੀਕ ਆ। ਬਾਕੀ ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਚੰਗੀ ਥਣ ਦੇ ਵਿੱਚ ਆ, ਸਾਫ ਸੁਥਰਾ ਬਿਲਕੁਲ। ਤੁਸੀਂ ਵੇਖੋਗੇ ਨਖੇੜ ਆਪਸੀ ਥਣਾਂ ਦੇ ਵਿੱਚ, ਮੁੱਠੀ ਮੁੱਠੀ ਥਣ ਤੇ ਸੋਹਣੇ ਹਾਈਟ ਕੱਦ ਦੇ ਵਿੱਚ ਆ। ਨਾਲ ਦੀ ਨਾਲ ਆਪਾਂ ਤੁਹਾਨੂੰ ਥੋੜਾ ਜਿਹਾ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਵਾਂਗੇ, ਠੀਕ ਆ ਜੀ, ਵਧੇਰੇ ਸਮਝ ਆ ਜਾਊਗੀ ਗੱਲਬਾਤ। ਤੇ ਸੂਈ ਨੂੰ ਕੁਝ ਕੁ ਟਾਈਮ ਹੀ ਹੋਇਆ, ਤਕਰੀਬਨ ਕੋਈ ਵੀਹ ਕੁ ਮਿੰਟ ਦਾ ਸਮਾਂ ਹੋਇਆ ਜੇ। ਤੇ ਜੇਰ ਜੂਰ ਪ੍ਰੋਪਰ ਪੈ ਜਾਊਗੀ, ਉਹ ਵੀ ਆਪਾਂ ਖਾਸ ਤੌਰ ਤੇ ਵੀਡੀਓ।
ਜੇਰ ਦੀ ਸੰਧੂ ਸਾਹਿਬ ਆਪਾਂ ਵੀਡੀਓ ਬਣਾ ਲਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ,
ਹਾਂਜੀ, ਵੀਡੀਓ ਬਣਾ ਕੇ ਆਪਾਂ ਭੈਣ ਭਰਾ ਨੂੰ ਕਿਸੇ ਨੂੰ ਜਿੰਨੇ ਵੀ ਖਰੀਦੂ ਆਪਾਂ ਵਿਖਾ ਦਾਂਗੇ।
ਬਿਲਕੁਲ ਬਿਲਕੁਲ। ਲਓ ਦੋਸਤੋ, ਦਾ ਇੱਕ ਕਲਿੱਪ ਵੀਰੋ ਨਹੀਂ ਬਣਾ ਕੇ ਰੱਖ ਲੈਣਗੇ ਆਪਦੇ ਕੋਲ।
ਹਾਂਜੀ
ਸੋ ਕਿਸੇ ਭਰਾ ਨੇ ਖਰੀਦਣੀ ਹੈ ਤੇ ਤੁਸੀਂ ਕਲਿੱਪ ਵੇਖ ਲਿਓ, ਠੀਕ ਆ ਜੀ। ਸੋ ਜੇਰ ਜੂਰ ਪ੍ਰੋਪਰ ਪਈ ਦੀ ਪੂਰੀ ਕਲਿੱਪ ਬਣ ਕੇ ਰੱਖੀ ਜਾਊਗੀ, ਠੀਕ ਆ। ਆਹ ਦੇ ਹੌਲੀ ਤੋਰ ਲਿਆ ਜੀ, ਠੀਕ ਆ। ਲੈ ਵੀਰੇ ਮੋੜ ਦੋ ਬਈ। ਠੀਕ ਹੈ। ਸੋ ਹਾਈਟ ਲੈਂਥ ਜਿਹੜੀ ਆ ਕਿਸਾਨ ਵੀਰੋ ਪੂਰੀ ਆ ਇਸ ਵੈੜ ਦੀ, ਠੀਕ ਆ ਜੀ। ਇੱਕ ਵਾਰੀ ਸੂਸ ਬਾਅਦ ਦੇ ਵਿੱਚ ਆ ਕੇ ਪਸ਼ੂ ਥੋੜੀ ਜਿਹੀ ਤਹਿ ਲਾ ਜਾਂਦੇ ਆ, ਤੇ ਉਹ ਤੁਸੀਂ ਜ਼ਰੂਰ ਇੱਕ ਵਾਰੀ ਜੱਜਮੈਂਟ ਕਰ ਲਿਓ, ਠੀਕ ਆ ਜੀ, ਕਿਉਂਕਿ ਸੱਜਰ ਹੁਣੇ ਕੋਈ ਸਮਾਂ ਪਹਿਲਾਂ ਸੂਈ ਇਹ ਥੋੜੀ ਜਿਹੀ ਤਹਿ ਜੀ ਪਸ਼ੂ ਲਾ ਜਾਂਦਾ ਇੱਕ ਵਾਰੀ, ਠੀਕ ਆ ਜੀ। ਤੇ ਆਰਡਰ ਆਰਡਰ ਚੰਗੀ ਕੁਆਲਿਟੀ ਦੇ ਵਿੱਚ ਆ, ਮੁੱਠੀ ਵਾਲਾ ਥਣ। ਤੇ ਬਾਕੀ ਹੀਰੇ ਵੀਰ ਥੋੜੀ ਬਾਤੀ ਕੋਈ ਧਾਰਾਂ ਧੂਰਾਂ ਮਾਰ ਕੇ ਆਪਾਂ ਆਪਦੀ ਤਸੱਲੀ ਕੀਤੀ ਹੈ, ਭਰਾ ਵਧੀਆ ਚੰਗਾ ਨਿਕਲਿਆ ਚਾਰੇ ਥਣਾਂ ਦਾ।
ਹਾਂਜੀ ਹਾਂਜੀ ਬਹੁਤ ਵਧੀਆ ਜੀ, ਜੇ ਆਂਦੇ ਧਾਰਾ ਮਾਰ ਕੇ ਵਿਖਾ ਦਿੰਦੇ ਵੀਡੀਓ 'ਚ।
ਆ ਵੇਖੋ, ਜੇ ਹੋ ਸਕਦਾ ਆਪਾਂ ਜ਼ਰੂਰ ਕੋਈ ਨਹੀਂ ਮਾਰਦੇ, ਦੋ ਦੋ ਧਾਰਾਂ ਮਾਰਦੇ ਆ ਜੀ, ਠੀਕ ਆ ਜੀ।
ਹਾਂਜੀ ਮਾਰ।
ਸੋ ਦੋਸਤੋ, ਕਈਆਂ ਵੀਰਾਂ ਨੇ ਦੂਰੋਂ ਨੇੜਿਓਂ ਜਿਹੜਾ ਆਉਣ ਦਾ ਨਿਰਣਾ ਫੈਸਲਾ ਲੈਣਾ ਹੁੰਦਾ, ਠੀਕ ਹੈ ਜੀ। ਤੇ ਇੱਕ ਵਾਰੀ ਆਪਾਂ ਤੁਹਾਨੂੰ ਚਾਰੇ ਥਣ ਜਿਹੜੇ ਆ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਵੇਖੋ, ਆਹ ਅਗਲੇ ਥਣਾਂ ਦੀ ਵੇਖੋ ਚਵਾਈ ਜੀ, ਠੀਕ ਆ। ਆਹ ਮਗਰਲੇ ਥਣ,
ਬਸ
ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ। ਅੱਛਾ ਹੀਰੇ, ਕੀ ਵੀਰੇ
ਜੋ ਗੱਲ ਕਹੀ ਆ ਸੰਧੂ ਸਾਹਿਬ, ਉਹਦੇ ਵਿੱਚੋਂ ਇੱਕ ਰੁਪਈਏ ਦਾ ਵੀ ਕੋਈ ਇਹ ਨਹੀਂ ਆ ਕਿ ਓਲਾ ਨਿਕਲੂਗਾ, ਲਾਂਭੇ ਵਾਲੀ ਕੋਈ ਗੱਲ ਨਹੀਂ ਆ।
ਵੀ ਉਲਾਂਭੇ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਮਤਲਬ ਹਨਾ? ਵੀ ਬਿਲਕੁਲ ਬਿਲਕੁਲ,
ਜੇ ਕਿਸੇ ਨੇ ਇਸ ਤਰ੍ਹਾਂ ਮੰਗਾਉਣੀ ਆ, ਪਰ ਜਾ ਕੇ ਸੇਵਾ ਕਰਨੀ ਪਊਗੀ।
ਅਹ ਸੇਵਾ ਤਾਂ ਕਰਨੀ ਪਊਗੀ ਦੇਖੋ ਜੀ।
ਇਹ ਨਹੀਂ ਆ ਕਿ ਰੋਕਣਾ ਜਾ ਕੇ ਵੱਡੀ ਗਾਂ ਏ ਬਣਤੀ ਆ ਤੇ ਪੱਠੇ ਨਹੀਂ ਪਾਏ ਤੇ ਦੁੱਧ ਇਹਨੇ ਵੀਹ ਕਿਲੋ ਦਿੱਤਾ, ਫਿਰ ਨਹੀਂ ਲਾਂਭਾ, ਫਿਰ ਨਾ ਕੋਈ ਸਾਨੂੰ ਕਵੇ, ਕਿਉਂਕਿ ਵੱਡੀ ਗਾਂ ਇਹਦੀ ਸੇਵਾ ਪੂਰੀ ਕਰਨੀ ਪੈਣੀ ਆ ਤੇ ਫਿਰ ਇਹਨੇ ਦੁੱਧ ਕੱਢਣਾ।
ਹੂੰ ਹੂੰ ਬਿਲਕੁਲ ਸਹੀ ਹੈ ਜੀ, ਬਿਲਕੁਲ।
ਹਾਂਜੀ, ਤੇ ਆ ਵੱਛੀ ਵਿਖਾ ਦਿਓ, ਵੱਛੀ ਵਿਖਾ ਦਿਓ।
ਲਓ ਦੋਸਤੋ, ਦੁੱਧ ਸੇਵਾ ਦਾ ਹਮੇਸ਼ਾ ਆਪਾਂ ਹਰ ਵਾਰ ਜ਼ਿਕਰ ਕਰਦੇ ਹਾਂ ਦੁੱਧ ਸੇਵਾ ਦਾ।
ਹਾਂਜੀ,
ਬਾਕੀ ਚੰਗੀ ਆ ਨਸਲ ਜਾਤ ਵਾਲੀ ਵੈੜ ਆ, ਦੁੱਧ ਤੁਸੀਂ ਚੰਗਾ ਲੈ ਸਕਦੇ ਜੇ, ਅੱਗੋਂ ਚੰਗੀ ਕਿਸੇ ਫਾਰਮਰ ਵੀਰ ਦੀ ਸੇਵਾ ਰਹੀ।
ਹਾਂ,
ਸੋ ਮਗਰ ਆ ਵੱਛੀ ਆ, ਠੀਕ ਆ ਜੀ, ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਬਹੁਤ ਵਧੀਆ
ਇਹਦਾ ਸੀਮਨ ਵੀ ਹੈਗਾ ਆਪਣਾ ਮੇਰੇ ਕੋਲ, ਵੱਛੀ ਦਾ ਵਿਖਾਉਣਾ, ਵੀਡੀਓ ਹੀ ਵਿਖਾ ਦਿੰਨੇ ਆ ਜੀ।
ਆ ਵਿਖਾ ਦਿਓ ਜੀ, ਠੀਕ ਆ ਜੀ।
ਹਾਂਜੀ,
ਏ ਬੀ ਸੀ ਦੋਸਤੋ ਵੂਲਫ ਤੋਂ ਇਹ ਅੱਗੇ ਜਿਹੜੀ ਗੱਬਣ ਸੀ, ਠੀਕ ਆ ਜੀ, ਉਸੇ ਸੀਮਨ ਦੀ ਇਹ ਜਿਹੜੀ ਬੱਚੀ ਆ, ਬੱਚੀ ਆ ਫੀਮੇਲ ਕਾਫ ਆ, ਠੀਕ ਆ, ਸੈਕਸਡ ਸੀਮਨ ਸੀਗਾ। ਸੋ ਚੰਗਾ ਸੀਮਨ ਵੀਰ ਨੂੰ ਰਖਵਾਇਆ ਸੀਗਾ ਤੇ ਬੱਚਾ ਜਿਹੜਾ ਫੀਮੇਲ ਆ ਗਿਆ ਮਗਰ, ਠੀਕ ਆ ਜੀ। ਸੋ ਵਾਧੇ ਇਹਦਾ ਸੌਦਾ, ਵਾਧੇ ਬੰਦੀ ਆ।
ਆਹ ਸੰਧੂ ਸਾਹਿਬ ਵਿਖਾ ਦਿਓ।
ਆ ਲਿਓ ਜੀ, ਆ ਲਿਓ ਜੀ, ਇੱਕ ਵਾਰ ਦੋਸਤੋ ਮੈਂ ਤੁਹਾਨੂੰ ਦਿਖਾ ਦਿੰਦਾ ਇੱਥੇ ਥੋੜਾ ਜਿਹਾ ਨੇੜੇ ਹੋ। ਆ ਲਓ ਜੀ, ਠੀਕ ਹੈ ਜੀ, ਇਹ ਸਟਰਾ ਤੁਸੀਂ ਨੋਟ ਕਰ ਸਕਦੇ ਜੀ।
ਤੇ ਜੇ ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰੂ, ਉਹਨੂੰ ਵਿਖਾ ਵੀ ਦਵਾਂ ਕੋਲ ਆ ਇਹਨੂੰ ਵੀ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਸਟਰਾ ਅਵੇਲੇਬਲ ਆ ਜੇ ਸੀਮਨ ਦਾ ਬੱਚਾ। ਤੇ ਹੀਰੇ ਬਾਕੀ ਵੀਰ ਕੀ ਡਿਮਾਂਡ, ਕੀ ਮੁੱਲ ਰੱਖਿਆ ਇਹਦਾ?
ਸੰਧੂ ਸਾਹਿਬ, ਤੁਸੀਂ ਦੱਸ ਦਿਓ, ਤੁਸੀਂ ਰੋਜ਼ ਹੀ ਬਣਾਉਂਦੇ ਜੇ ਵੀਡੀਓ।
ਆ ਨਹੀਂ, ਫਿਰ ਵੀ ਚਲੋ ਤੁਹਾਡੀ ਇੱਛਾ ਆ, ਤੁਸੀਂ ਦੱਸ ਦਿਆ ਜੇ, ਬਾਕੀ ਆਪਣਾ ਭੈਣ ਭਰਾ ਜਿੱਥੋਂ ਤੱਕ ਕੋਈ ਚਾਹੂਗਾ ਉੱਥੋਂ ਤੱਕ ਰਿਸਪੌਂਸ ਆ ਜਾਊਗਾ ਤੁਹਾਨੂੰ।
ਮੰਗਣ ਨੂੰ ਸੰਧੂ ਸਾਹਿਬ ਇੱਕ ਵੀ ਮੰਗ ਸਕਦੇ ਆ, ਪਰ ਇੱਕ ਲੱਖ ਪੰਜ ਹਜ਼ਾਰ ਮੰਗਦੇ ਆ, ਵਿੱਚੋਂ ਮਾਨਤਾਨ ਕਰਾਂਗੇ, ਜ਼ਰੂਰ ਆਏ ਗਏ ਭੈਣ ਭਰਾ ਦਾ।
ਹਾਂ ਹਾਂ, ਇੱਕ ਪੰਜ ਚੋਂ, ਠੀਕ ਹੈ ਜੀ,
ਹਾਂਜੀ, ਇੱਕ ਪੰਜ ਚੋਂ। ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ। ਕੋਈ ਵੀ ਭੈਣ ਭਰਾ ਆਵੇ, ਤਸੱਲੀ ਆਪਦੀ ਕਰਨੀ ਕਰੇ, ਜੇ ਸਾਡੀ ਤਸੱਲੀ ਤੇ ਕਰਨੀ ਆ ਤੇ ਬੇਸ਼ੱਕ ਹੱਥ ਬਣਾ ਲਾਵੇ ਥਣਾਂ ਨੂੰ, ਥਣਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਆ ਜੇ ਤੇ ਗਾਂ ਵਾਪਸ ਲੈ ਲਾਂਗੇ।
ਹਾਂਜੀ ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਪੂਰੇ ਭਰੋਸੇ ਪੂਰੇ ਤਸੱਲੀ ਵਾਲੀ ਇਹ ਵੈੜ ਆ ਅੱਜ ਦੇ ਟਾਈਮ, ਠੀਕ ਹੈ ਜੀ,
ਕੋਈ ਆਪਣਾ ਕੋਈ ਆਪਣਾ ਵਪਾਰ ਦਾ ਕੰਮ ਨਹੀਂ। ਪਹਿਲਾਂ ਆਪਾਂ ਪਹਿਲਾਂ ਵੀ ਕਹਿਤੀ ਗੱਲ, ਹੁਣ ਵੀ ਕਹਿਤੀ, ਆਪਣੇ ਘਰ ਦੇ ਪਸ਼ੂ ਆ।
ਸਹੀ ਹੈ ਜੀ,
ਕੋਈ ਇਹ ਨਾ ਕਵੇ ਕਿ ਵਪਾਰੀ ਆ ਚਾਹੇ ਫਲਾਣਾ ਢਿਮਕਾ ਲਿਆ ਕੇ ਵੇਚਦੇ ਆ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ
ਆਪਣੇ ਘਰ ਦੇ ਪਸ਼ੂ ਆਪਾਂ ਤਿਆਰ ਕਰ ਛੱਡਦੇ ਆ। ਆਪਾਂ ਤੁਹਾਡੇ ਚੈਨਲ ਤੇ ਅੱਗੇ ਵੀ ਤਿੰਨ ਪਸ਼ੂ ਵੇਚੇ ਆ, ਤੇ ਕਿਉਂਕਿ ਤਿਆਰ ਹੋ ਜਾਂਦੇ ਫਿਰ ਪਸ਼ੂ ਜ਼ਿਆਦੇ ਹੋ ਜਾਂਦੇ, ਨਹੀਂ ਜ਼ਿਆਦੇ ਸੰਭਾਲੇ ਜਾਂਦੇ।
ਬਿਲਕੁਲ ਜੀ, ਬਿਲਕੁਲ
ਇੱਕ ਬੰਦੇ ਦੀ ਪ੍ਰੋਬਲਮ ਜਿਹਦਾ ਕਰਕੇ ਬੰਦਾ ਹਟ ਗਿਆ।
ਨਹੀਂ ਸੰਭਾਲੇ ਜਾਂਦੇ ਔਰ ਲੇਬਰ ਲੂਬਰ ਦੀ ਪ੍ਰੋਬਲਮ ਰਹਿੰਦੀ ਹੈ ਹਰ ਵਾਰ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਲਓ ਦੋਸਤੋ, ਇੱਕ ਲੱਖ ਪੰਜ ਹਜ਼ਾਰ ਦੀ ਡਿਮਾਂਡ ਆ, ਠੀਕ ਹੈ ਜੀ। ਸੋ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਲੈਸ ਹੋ ਜਾਊਗਾ।
ਮਾਨਤਾਨ ਕਰਾਂਗੇ ਜੀ ਸੰਧੂ ਸਾਹਿਬ, ਕਰਾਂਗੇ।
ਤੇ ਕੋਈ ਮੇਰਾ ਭਰਾ ਫਾਰਮਰ ਵੀਰ ਖਰੀਦ ਕਰਨੀ ਚਾਹੁੰਦਾ, ਤੁਸੀਂ ਜ਼ਰੂਰ ਖਰੀਦਦਾਰੀ ਕਰ ਸਕਦੇ, ਠੀਕ ਹੈ ਜੀ। ਵੀਰੇ ਨੰਬਰ ਇੱਕ ਵੀਰੇ ਬੋਲਦੇ ਆਪਣੇ।
ਨੰਬਰ ਜੀ ਅਠਾਨਵੇਂ ਸੱਤ ਸਤਾਸੀ ਜ਼ੀਰੋ ਸੱਤਰ ਸਤਵੰਜਾ, ਬਿਆਸੀ ਛੇ ਅਠਤਾਲੀ ਡਬਲ ਜ਼ੀਰੋ ਇੱਕ ਅੱਸੀ।
ਹਾਂਜੀ, ਹਾਂਜੀ। ਠੀਕ ਆ ਜੀ।
ਹਾਂਜੀ, ਬਿਆਸੀ ਛੇ ਅਠਤਾਲੀ ਡਬਲ ਜ਼ੀਰੋ ਇੱਕ ਅੱਸੀ।
ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਇੱਕੋ ਇੱਕ ਨਗ ਤੁਹਾਨੂੰ ਦਿਖਾਉਣਾ ਸੀਗਾ, ਠੀਕ ਹੈ ਜੀ। ਘਰੇਲੂ ਘਰੋਂ ਆਪਾਂ ਜਿਹੜੀ ਇਹ ਅੱਜ ਇੱਕ ਵਹਿੜ ਤੁਹਾਨੂੰ ਦਿਖਾਉਣੀ ਸੀਗੀ, ਠੀਕ ਹੈ ਜੀ। ਤੇ ਸੂਈ ਸਵਾਈ ਆ, ਬਾਕੀ ਇੱਥੇ ਆਣ ਕੇ ਮੇਰਾ ਵੀਰ ਕੋਈ ਚੋ ਕੇ ਆਪਣੀ ਤਸੱਲੀ ਕਰ ਲੇ, ਠੀਕ ਹੈ ਜੀ। ਤੇ ਇੱਕ ਲੱਖ ਪੰਜ ਹਜ਼ਾਰ ਮੁੱਲ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਮੌਕੇ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।